ਵੀ ਇਹੀ ਹੈ ਵੀ ਜੇ ਕੋਈ ਪਿੰਡ 'ਚ ਗਰੀਬ ਬੰਦਾ ਹੈ, ਉਹਨੂੰ ਜੇ ਕੋਈ ਚੀਜ਼ ਨਹੀਂ ਦੀ ਰੁੱਖਾ ਨਾ ਬੋਲੋ, ਪਰਮਾਤਮਾ ਦਾ ਇਹ ਨਹੀਂ ਪਤਾ ਉਹਦੇ ਸਹੀ ਕੰਮ ਪਾ ਦੇ, ਤੇਰਾ ਕੰਮ ਉਹ ਤੋਂ ਬਿਨਾਂ ਹੋਵੇ ਹੀ ਨਾ, ਕਿ ਕੁਦਰਤ ਇੱਕ ਐਸੀ ਚੀਜ਼ ਆ।
ਉਹ ਵੀ ਨਾ ਹੈ ਜੀ।
ਉਹ ਕਿਤੇ ਰਾਜੇ ਦੇ ਹੁਣ ਗਧੀਆਂ ਛੱਡ ਦਿੰਦੇ ਨੇ, ਇਹ ਘੁਮਿਆਰ ਹੁੰਦੇ ਕਿ ਗਧੀਆਂ ਹੁੰਦੀਆਂ, ਕੋਈ ਗਧੀਆਂ ਦੀ ਲੋਕ ਦਾਣੇ ਢੋਂਦੇ ਤੇ ਸਾਰਾ ਕੁਛ ਇਹਨਾਂ ਦੀ ਚੱਲਦਾ ਹੁੰਦਾ। ਉਦੋਂ ਕਿੱਥੇ ਸੀਗਾ ਟਰਾਲੀਆਂ ਟੱਪੇ ਹੋਰ ਸਮਾਨ, ਤੇ ਗੂਣਾਈਆਂ 'ਚ ਸਮਾਨ ਲੱਦਦੇ ਆ, ਭੱਠਿਆਂ 'ਤੇ ਗਧੀ ਹੁੰਦੀ, ਉਹਨੇ ਜਾ ਕੇ ਆਪੇ ਇੱਟਾਂ ਬਾਹਰ ਲਿਆਉਣੀਆਂ, ਭਰ ਕੇ ਧਰ ਦਿੰਦਾ, ਬਾਹਰ ਆਉਂਦੀਆਂ ਚਿੰਡ ਜਦੋਂ ਕੱਚੀ ਇੱਟ ਲਿਜਾ ਕੇ।
ਹੂੰ। ਹੂੰ।
ਬਹੁਤ ਚਿਰ ਹੁਣੀ 'ਚ ਹਟੇ ਨੇ ਗਧੇ ਤਾਂ ਉਦੋਂ ਚੱਲਦੇ ਹੁੰਦੇ।
ਹੂੰ।
ਉਹ ਕਹਿੰਦੇ ਵੀ ਗਧੀਆਂ ਦਾ ਰਾਜੇ ਦੇ ਵੜ ਗਿਆ, ਰਾਜੇ ਦੇ ਨੌਕਰ ਫੜ ਕੇ ਰਾਜੇ ਨੂੰ ਕਹਿੰਦੇ ਜੀ ਗਧੀਆਂ ਵੜ ਗਿਆ। ਕਹਿੰਦਾ ਘੁਮਿਆਰ ਨੂੰ ਸੱਦੋ। ਘੁਮਿਆਰ ਤਾਂ ਕੁੱਟਦਾ ਪਈ ਉਹਨਾਂ ਨੇ, ਕਹਿੰਦਾ ਇਹਨੂੰ ਕੁੱਟੋ, ਕਿ ਉਹ ਰਾਜ ਦਾ ਹੰਕਾਰ ਹੁੰਦਾ ਹੈ।
ਹੂੰ। ਹੂੰ।
ਉਹ ਕਹਿੰਦਾ ਬਾਦਸ਼ਾਹ ਦੇਖ ਜਾਨਵਰ ਹੈ, ਕਿਹੜਾ ਕਿਸੇ ਦੇ ਸਿਖਾਏ ਸੀ, ਵੜ ਕੇ ਮੈਂ ਗਲਤੀ ਮੰਨਦਾ, ਜੇ ਨੁਕਸਾਨ ਹੋ ਗਿਆ ਸਾਨੂੰ ਭਈ ਹੋਰ ਕੀ ਦੱਸੋ, ਅਸੀਂ ਤੁਹਾਡੀ ਸੇਵਾ ਕਰਾਂਗੇ, ਉਹਨੇ ਦਿਨ ਤੁਹਾਡੇ ਕੰਮ ਕਰ ਲਾਂਗੇ, ਪੈਸਾ ਤਾਂ ਸਾਡੇ ਕੋਲ ਹੈ ਨਹੀਂ।
ਹੂੰ।
ਭਾਈ ਕੁੱਟਿਆ ਕੁੱਟਿਆ, ਚੱਲ ਉਹਨੇ ਕਿਹਾ ਵੀ ਅੱਛਾ ਪਰਮਾਤਮਾ ਤੇਰੀ ਮਰਜ਼ੀ ਹੈ।
ਹੂੰ।
ਫਿਰ ਮਾੜੇ ਦਾ ਤਾਂ ਉਹਦੇ ਕੋਲ ਹੀ ਦਵਾ ਹੁੰਦੀ ਹੈ, ਉਸ ਕੋਲ ਹੋਰ ਤਾਂ ਕੋਈ ਉਹਦਾ ਹੁੰਦਾ ਨਹੀਂ।
ਹੂੰ।
ਅੰਤ ਦੇ ਵੇਲੇ ਫਿਰ ਬੰਦੇ ਦਾ ਉੱਥੇ ਹੀ ਸਹਾਰਾ ਬਣਦਾ।
ਸਹੀ ਹੈ।
ਦੋ ਚਾਰ ਸਾਲਾਂ ਬਾਅਦ ਰਾਜਾ ਰਾਜਾ ਉਹ ਬਿਮਾਰ ਹੋ ਗਿਆ। ਬਿਮਾਰ ਹੋਇਆ ਤੇ ਵੈਦ ਨੂੰ ਪੁੱਛਿਆ, ਕੋਈ ਉਹਦਾ ਪਤਾ ਨਾ ਲੱਗੇ। ਇੱਕ ਵੈਦ ਲਿਆਂਦਾ, ਕਹਿੰਦੇ ਗਧੀ ਦੇ ਦੁੱਧ ਨਾਲ ਠੀਕ ਹੋਵੇਗਾ,
ਹੂੰ। ਅੱਛਾ।
ਵੀ ਉਹਦੇ 'ਚ ਅਸੀਂ ਦਵਾਈ ਦੇਵਾਂਗੇ ਰਲਾ ਕੇ। ਤੇ ਰਾਜਾ ਕਹਿੰਦਾ ਵੀ ਦੇਖੋ, ਕਹਿੰਦੇ ਸੱਜਰ ਗਧੀ ਸੂਈ ਹੋਵੇ ਹੁਣ ਦੀ, ਤੋਕੜ ਨਹੀਂ।
ਹੂੰ।
ਭਾਈ ਨੌਕਰਾਂ ਨੂੰ ਪਤਾ, ਕਹਿੰਦੇ ਜੀ ਜਿਹੜਾ ਘੁਮਿਆਰ ਕੁੱਟਿਆ ਦੀ, ਕਹਿੰਦੇ ਉਹਦੀ ਗਧੀ ਸੱਜਰ ਸੂਈ ਵੀ ਹੈ।
ਹੂੰ।
ਰਾਜਾ ਕਹਿੰਦਾ ਯਾਰ ਉਹ ਕੁੱਟਿਆ ਦੀ, ਹੁਣ ਉਹ ਤੋਂ ਆਪਾਂ ਦੁੱਧ ਮੰਗਾਂਗੇ। ਭਾਈ ਹੋਰ ਦੇਖੋ ਭਾਲਦੇ ਤੁਰੇ ਫਿਰੇ, ਕੂਤੇ ਨਾ ਬਣਿਆ, ਉੱਥੇ ਆ ਕੇ ਕੜ ਅੜ ਗਿਆ ਕੰਮ।
ਜ਼ਿਆਦਾ ਬਿਮਾਰ ਹੋ ਗਿਆ।
ਹਾਂ, ਤੇ ਆਇਆ, ਉਹ ਕਹਿੰਦੇ ਵੀ ਤੈਨੂੰ ਰਾਜੇ ਨੇ ਸੱਦਿਆ ਘੁਮਿਆਰ ਨੂੰ, ਕਹਿੰਦੇ ਕੋ ਫੇਰ ਵੀ ਗਰੀਬ ਬੰਦਾ ਝੁਕਦਾ ਹੁੰਦਾ।
ਹੂੰ।
ਉਹ ਕਹਿੰਦਾ ਵੀ ਮੇਰੇ ਥਾਈਂ ਰਾਜੇ ਨੂੰ ਕੀ ਕੰਮ ਪੈ ਗਿਆ, ਮੈਂ ਤਾਂ ਗਰੀਬ ਬੰਦਾ। ਕਹਿੰਦੇ ਨਹੀਂ, ਕੰਮ ਹੀ ਹੈ ਜਾਂ ਪੈ ਗਿਆ ਤੇਰੇ, ਤੇਥੋਂ ਬਿਨਾਂ ਚੱਲਦੇ ਹੀ ਨਹੀਂ। ਵਗ ਗਿਆ, ਕਹਿੰਦਾ ਹਾਂ, ਹੱਥ ਬੰਨ੍ਹ ਕੇ ਕਹਿੰਦਾ ਹਾਂ ਜੀ ਬਾਦਸ਼ਾਹ ਜੀ ਕੀ ਹੁਕਮ ਹੈ? ਕਹਿੰਦਾ ਪਰਜਾ ਪਤਾ ਮੈਨੂੰ ਕਹਿੰਦੇ ਨੂੰ ਸ਼ਰਮ ਆਉਂਦੀ ਹੈ ਤੈਨੂੰ, ਮੈਂ ਤੈਨੂੰ ਉਦੋਂ ਅਣਹੱਕਾ ਕਟਾਤਾ।
ਹੂੰ।
ਕਹਿੰਦਾ ਜੀ ਕੋਈ ਗੱਲ ਨਹੀਂ, ਤੁਸੀਂ ਬਾਦਸ਼ਾਹ ਹੋ, ਅਸੀਂ ਤਾਂ ਗਰੀਬ ਲੋਕ ਹਾਂ।
ਹੂੰ।
ਕਹਿੰਦਾ ਸਾਡੇ ਤਾਂ ਜੈਸੇ ਧਰਤੀ ਦੇ ਚਾਰ ਡੰਡੇ ਮਾਰ ਲਏ, ਜੈਸੇ ਸਾਡੇ ਮਾਰ ਲਏ। ਕਹਿੰਦਾ ਹਾਂ।
ਨਰਮਾਈ ਦਿਖਾਈ ਆ।
ਉਹ ਕਹਿੰਦਾ ਜੇ ਮੇਰੇ ਹੱਥੋਂ ਤੇਰਾ ਕੋਈ ਭਲਾ ਹੁੰਦਾ ਦੱਸ। ਕਹਿੰਦਾ ਤੇਰੇ ਕੋਲ ਗਧੀ ਸੱਜਰ ਸੂਈ ਆ? ਕਹਿੰਦਾ ਹਾਂਜੀ, ਦੋ ਚਾਰ ਕੁ ਦਿਨਾਂ ਦੀ ਸੂਈ ਹੈ। ਕਹਿੰਦਾ ਉਹਦਾ ਦੁੱਧ ਚਾਹੀਦਾ। ਕਹਿੰਦਾ ਗਧੀ ਵੀ ਰੱਖ ਲਓ, ਜਿੰਨਾ ਚਿਰ ਲੋੜ ਹੈ ਗਧੀ ਰੱਖੋ, ਦਾਣੇ ਪਾਣੀ ਪਾਈ ਚਲੋ, ਚੋ ਲਓ। ਜਦੋਂ ਭਾਈ ਉਹ ਦਵਾਈ ਦਿੱਤੀ, ਰਾਜਾ ਠੀਕ ਹੋ ਗਿਆ। ਰਾਜਾ ਠੀਕ ਹੋ ਗਿਆ। ਉਹਨੇ ਆਪਦੇ ਵਜ਼ੀਰ ਨੂੰ ਪੁੱਛਿਆ, ਕਹਿੰਦਾ ਯਾਰ ਵੀ ਗਰੀਬ ਬੰਦੇ ਦੇ ਵਿੱਚ ਕਹਿੰਦਾ ਇੰਨੀ ਨਿਮਰਤਾ ਹੁੰਦੀ ਹੈ? ਕਹਿੰਦਾ ਬਾਦਸ਼ਾਹ ਕਹਿੰਦਾ ਉਹ ਪਰਮਾਤਮਾ ਤੋਂ ਬਿਨਾਂ ਹੋਰ ਉਹ ਚੀਜ਼ ਨੂੰ ਕਿਸੇ ਨੂੰ ਚੇਤੇ ਨਹੀਂ ਰੱਖਦਾ, ਉਹਦੇ ਮਨ 'ਚ ਕੋਈ ਹੰਕਾਰ ਨਹੀਂ ਹੁੰਦਾ, ਉਹਦਾ ਮਨ ਸਾਫ਼ ਹੁੰਦਾ। ਕਹਿੰਦਾ ਜੇ ਹੋਰ ਬੰਦਾ ਹੁੰਦਾ ਤੈਨੂੰ ਜਵਾਬ ਦੇ ਦਿੰਦਾ। ਕਹਿੰਦਾ ਉਹਨੇ ਦੇਖ ਫੇਰ ਵੀ ਕਿਹਾ ਵੀ ਕੋਈ ਗੱਲ ਨਹੀਂ, ਵੀ ਮਹਾਰਾਜ ਇਹ ਮੈਥੋਂ ਗਲਤੀ ਮੈਥੋਂ ਹੋ ਗਈ ਸੀ, ਕੋਈ ਗੱਲ ਨਹੀਂ, ਤੁਹਾਡਾ ਰੋਗ ਹਟਣਾ ਚਾਹੀਦਾ ਅਤੇ ਤੁਸੀਂ ਇਹ ਦੁੱਧ ਕੋ ਰੱਖੋ ਗਧੀ, ਜਿੰਨਾ ਚਿਰ ਤੁਹਾਨੂੰ ਲੋੜ ਹੈ ਦੁੱਧ ਪੀਓ। ਵੀ ਇਸ ਕਰਕੇ ਕਈ ਵਾਰ ਆਪਾਂ ਪਿੰਡ ਦੇ ਵਿੱਚ ਕਿਸੇ ਬੰਦੇ ਨੂੰ ਐਸਾ ਘੂਰ ਦਿੰਦੇ ਹਾਂ, ਠੀਕ ਹੈ, ਗੁੱਸੇ 'ਚ ਆਏ, ਉਹ ਕੁਦਰਤ ਕਿਤੇ ਇਹੋ ਜਿਹਾ ਕੰਮ ਪਾਉਂਦੀ ਹੈ, ਉਸ ਬੰਦੇ ਤੋਂ ਬਿਨਾਂ ਉਹ ਕੰਮ ਹੀ ਨਹੀਂ ਹੁੰਦਾ, ਚਾਹੇ ਉਹ ਕਿੱਡੇ ਹੀ ਗਰੀਬ ਆ। ਹੋਰ ਬੰਦੇ ਉਹਦੇ ਮਾਲਕ ਨੇ ਕੋਈ ਕੁਦਰਤ ਤੋਂ ਐਸਾ ਉਹਦੇ ਹੱਥ ਦੇ ਵਿੱਚ ਉਹ ਚੀਜ਼ ਜਸ ਵਾਂਗੂ ਭੇਜ ਦਿੰਦਾ। ਉਸ ਵੀ ਇਸੇ ਕਰਕੇ ਵੀ ਜਿਹੜਾ ਗਰੀਬ ਬੰਦਾ ਹੈ, ਕੋਈ ਸਾਧ ਸੰਤ ਹੈ, ਠੀਕ ਹੈ, ਉਹਨੂੰ ਰੁੱਖਾ ਨਾ ਬੋਲੋ ਵੀ ਬਾਬਾ ਗਾਹਾਂ ਵਗ ਜਾ। ਹੁਣ ਗੁਰੂ ਪੰਜਵੇਂ ਪਾਤਸ਼ਾਹ ਦੇ ਵੇਲੇ ਲੋਕ ਘਰੇ ਜਾ ਕੇ ਨਿਉਂਦਾ ਦਿੰਦੇ ਗੁਰੂ ਪੰਜਵੇਂ ਪਾਤਸ਼ਾਹ ਨੂੰ, ਮਹਾਰਾਜ ਸਾਡੇ ਘਰੇ ਪ੍ਰਸਾਦਾ ਛਕਿਓ ਆਜੋ। ਮਹਾਰਾਜ ਆਉਂਦੇ ਅਤੇ ਜਿਹੜਾ ਬੁੱਧੂ ਸ਼ਾਹ ਬੁੱਧੂ ਸੀਗਾ ਉਹ ਘੁਮਿਆਰ ਸੀ, ਆਵੇ ਪਾਉਂਦਾ ਹੁੰਦਾ, ਉਦੋਂ ਆਵੇ ਹੁੰਦੇ ਆ ਪੈਂਦੇ ਨੇ ਹਜੇ ਰਹਿਣੇ 'ਚ। ਅਤੇ ਉਹ ਕਿਹਾ ਗੁਰੂ ਪੰਜਵੇਂ ਪਾਤਸ਼ਾਹ ਨੂੰ, ਕਹਿੰਦਾ ਮਹਾਰਾਜ ਸਾਡੇ ਘਰੇ ਪ੍ਰਸਾਦਾ ਛਕਿਓ ਤੁਸੀਂ। ਕਹਿੰਦੇ ਭਾਈ ਕੋਈ ਨਾ ਆਵਾਂਗੇ। ਜਦੋਂ ਉਹ ਆ ਗਏ ਪ੍ਰਸਾਦਾ ਛਕਣ, ਇੱਕ ਫਕੀਰ ਸੀ ਆਸ਼ਟਾ ਫਕਰ, ਉਹਨੂੰ ਵੀ ਪਤਾ ਲੱਗ ਗਿਆ ਵੀ ਉਹਦੇ ਘਰੇ ਅੱਜ ਲੰਗਰ, ਆਪਾਂ ਲੰਗਰ ਛਕਾਂਗੇ। ਉਹਨਾਂ ਨੇ ਭਈ ਬਾਹਰ ਡਾਤਾ ਵੀ ਹੋਰ ਨਾ ਕੋਈ ਆਵੇ, ਉਹ ਬਾਹਰ ਖੜਾ ਪ੍ਰਸਾਦਾ ਛਕਿਆ। ਮਹਾਰਾਜ ਕਹਿੰਦੇ ਸਿੰਘਾਂ ਨੂੰ ਭਾਈ ਅਰਦਾਸ ਕਰੋ ਵੀ ਬੁੱਧੂ ਤੇਰਾ ਆਵਾ ਪੱਕਾ। ਉਹ ਕਹਿੰਦੇ ਬੁੱਧੂ ਤੇਰਾ ਆਵਾ ਪੱਕਾ, ਬਾਹਰ ਖੜਾ ਕਹਿੰਦਾ ਕੱਚਾ। ਉਹ ਅੰਦਰੋਂ ਪੱਕਾ ਕਹਿੰਦਾ, ਉਹ ਕਹਿੰਦੇ ਕੱਚਾ। ਗੁਰੂ ਮਹਾਰਾਜ ਕਹਿੰਦੇ ਕਹਿੰਦੇ ਬਾਹਰੋਂ ਆਵਾਜ਼ ਆ ਰਹੀ ਹੈ, ਮਹਾਰਾਜ ਤਾਂ ਜਾਣੀ ਜਾਣ ਸੀ। ਦੇਖੋਗਾ ਕਹਿੰਦੇ ਜੀ ਇੱਕ ਫਕੀਰ ਖੜਾ ਹੈ, ਕਹਿੰਦਾ ਬੁੱਧੂ ਹੁਣ ਫਿਰ ਕੱਚੇ ਹੀ ਰਹੂਗਾ, ਉਹਦਾ ਵਚਨ ਨਹੀਂ ਅਸੀਂ ਮੋੜ ਸਕਦੇ। ਤੇਰਾ ਭਾਅ ਪੱਕਿਆਂ ਦੀ ਵਿਕ ਜੂ, ਝੜੀ ਲੱਗੂਗੀ, ਲੋਕਾਂ ਦੇ ਘਰ ਡਿੱਗਣਗੇ, ਤੇਰੀ ਪੁੱਛਣੀ ਨਹੀਂ ਟਲਦਾ ਭਾਅ। ਲੋਕਾਂ ਕਹਿਣਗੇ ਦੇ ਦੇ ਭਰਾਵਾ ਜਿਹੜਾ ਭਾਅ ਚੱਲਦਾ। ਕਹਿੰਦਾ ਪੱਕਿਆਂ ਦੇ ਭਾਅ ਵਿਕ ਜੂ ਪਰ ਰਹੂ ਕੱਚਾ, ਬਾਹਰ ਖੜਾ ਇੱਕ, ਉਹਦੀ ਆਵਾਜ਼ ਆ ਜਿਹੜੀ ਉਹਦੀ ਪੱਕੀ ਰਹੂਗੀ। ਵੀ ਸੰਗਤ ਦੀ ਆਵਾਜ਼, ਉਹ ਪਰਮਾਤਮਾ ਦਾ ਭਗਤ ਸੀ, ਕਹਿੰਦਾ ਤੁਸੀਂ ਵੀ ਜੇ ਕੋਈ ਲੰਗਰ ਚੱਲਦਾ ਆਪਾਂ ਨੂੰ ਆਦਤ ਹੁੰਦੀ ਪਹਿਲਾਂ ਆਪਣੇ ਤਕੜਿਆਂ ਨੂੰ ਖਵਾਉਣੇ ਆ, ਗਰੀਬਾਂ ਦੇ। ਉਹ ਖੜ ਜਾਓ ਖੜ ਜਾਓ ਹਜੇ ਨਹੀਂ ਆ ਸਾਡੇ ਆਇਆ ਗਿਆ ਖਾ ਲੈਂਦੇ। ਕਦੇ ਵੀ ਆ ਪੰਗਤ ਇਹਨਾਂ ਦੀ ਬਾਅਦ ਚ ਲੱਗੂ ਗਰੀਬ ਬੱਚਿਆਂ ਦੀ, ਉੱਥੇ ਇਹ ਨਹੀਂ ਹੋਣਾ ਚਾਹੀਦਾ ਵੀ ਅਸਲ ਤਾਂ ਉਹਨਾਂ ਨੂੰ ਖਵਾਉਣਾ ਹੈ ਜਿਹੜੇ ਬੱਚੇ ਨੇ। ਜਦੋਂ ਬੱਚਾ ਰੱਜ ਲਿਆ ਰੱਬ ਰੱਜ ਲਿਆ। ਕਿ ਬੱਚੇ ਨੇ ਸਿਆਣਾ ਤਾਂ ਕੋਈ ਯਾਰ ਮਿੱਠਾ ਘੱਟ ਹੈ, ਔਰ ਯਾਰ ਚੌਲ ਕੱਚੇ ਰੱਖਦੇ, ਨਾਈ ਨੇ ਵਧੀਆ ਨਹੀਂ ਬਣਾਇਆ, ਜਵਾਕ ਨੇ ਕਦੇ ਨਹੀਂ ਕਹਿਣਾ ਮਿੱਠਾ ਘੱਟ ਆ ਕਿ ਚੌਲ ਕੱਚੇ, ਉਹਨਾਂ ਦਵਾ ਦਵ ਖਾਣੇ ਆ। ਉਹ ਉਹਦੇ ਉੱਤੇ ਮਗਨ ਹੋ ਜਾਂਦਾ, ਇੰਨਾ ਖੁਸ਼ ਹੋ ਜਾਂਦਾ ਉਹ ਬਹੁਤ ਜ਼ਿਆਦੇ, ਉਹਨੇ ਕੋਈ ਮਿੱਠਾ ਫੀਕਾ ਨਹੀਂ ਦੇਖਣਾ। ਵੀ ਇਸ ਕਰਕੇ ਜੇ ਕੋਈ ਕਿਤੇ ਲੰਗਰ ਚੱਲਦਾ ਹੈ, ਪਹਿਲਾਂ ਹੱਕ ਹੈ ਵੀ ਆਜੋ ਭਾਈ ਗਰੀਬਾਂ ਦੇ ਬੱਚਿਆਂ ਨੂੰ ਖਾ ਲੈਣ ਦਿਓ। ਪਰ ਹੁਣ ਸਾਡੇ ਲੋਕਾਂ ਦਾ ਕੀ ਹੈ, ਗਰੀਬਾਂ ਦੇ ਬੱਚਿਆਂ ਨੂੰ ਤਾਂ ਪਹਿਲਾਂ ਬਾਹਰ ਰੱਖਣਗੇ ਘੇਰ ਕੇ, ਖੜ੍ਹ ਜਾਓ ਇੱਥੇ, ਅਤੇ ਦੂਜਿਆਂ ਨੂੰ ਖਵਾਉਣਾ ਨਹੀਂ, ਉਹ ਜੱਗ ਨਹੀਂ ਮੰਨਿਆ ਜਾਂਦਾ।
ਲੰਗਰ ਹੀ ਮਲਕ ਭਾਗੋ ਵਾਲੇ।
ਹੈ ਜੀ, ਹਾਂ ਜੀ, ਉਹ ਉਹ ਫਿਰ ਲੋਟ ਨਹੀਂ ਹੁੰਦਾ।
ਲੰਗਰ ਹੀ ਮਲਕ ਭਾਗੋ ਵਾਲੇ।
ਜਿਵੇਂ ਜਦੋਂ ਜੰਗ ਹੋ ਕੇ ਪਾਂਡਵਾਂ ਨੇ, ਧਰਮਪੁੱਤਰ ਕਹਿੰਦਾ ਕ੍ਰਿਸ਼ਨ ਨੂੰ, ਕਹਿੰਦਾ ਅਸੀਂ ਨਹੀਂ ਇਹ ਰਾਜ ਕਰਦੇ। ਕਹਿੰਦਾ ਕੀ ਗੱਲ? ਕਹਿੰਦਾ ਸਾਡਾ ਤਾਂ ਪਾਪ ਹੀ ਬਹੁਤ ਹੋ ਗਿਆ। ਕਿਉਂ ਆਪਦੀ ਪਰਿਵਾਰ ਸੀ, ਕਹਿੰਦਾ ਦਾਦੇ ਬਾਬੇ ਆਪਦੇ ਗੁਰੂ ਜਿਨ੍ਹਾਂ ਤੋਂ ਵਿੱਦਿਆ ਸਿੱਖੀ ਤੀ, ਦਰੋਣਾਚਾਰੀ ਵਰਗੇ, ਕਿਰਪਾਚਾਰੀ ਵਰਗੇ, ਭੀਸ਼ਮ ਪਿਤਾਮਾ ਸਾਡਾ ਕਹਿੰਦਾ ਵੱਡਾ ਸੀ, ਅਸੀਂ ਤਾਂ ਉਹ ਮਾਰਤਾ, ਇਹ ਤਾਂ ਪਾਪ ਦਾ ਰਾਜ ਆ, ਕਹਿੰਦਾ ਅਸੀਂ ਨਹੀਂ ਕਰਦੇ ਰਾਜ। ਕ੍ਰਿਸ਼ਨ ਕਹਿੰਦਾ ਨਹੀਂ ਕਰ ਲਓ। ਇਹ ਤਾਂ ਕਹਿੰਦਾ ਹੋਣਹਾਰ ਸੀ, ਕਹਿੰਦਾ ਅਸੀਂ ਤਾਂ ਨਹੀਂ ਕਰਦੇ, ਜਵਾਬ ਦੇ ਦਿੱਤਾ। ਜਦੋਂ ਜਵਾਬ ਦਿੱਤਾ ਉਹ ਕ੍ਰਿਸ਼ਨ ਨੂੰ ਉਧਰ ਭੀਸ਼ਮ ਪਿਤਾਮਾ ਰਣਭੂਮੀ 'ਚ ਘਾਇਲ ਹੋਇਆ ਪਿਆ ਸੀ। ਉਹਨੇ ਕਿਹਾ ਸੀ ਵੀ ਜਿੰਨਾ ਚਿਰ ਕ੍ਰਿਸ਼ਨ ਨਹੀਂ ਮੈਨੂੰ ਦਰਸ਼ਨ ਦਿੰਦਾ ਮੈਂ ਆਪਦੇ ਪ੍ਰਾਣ ਨਹੀਂ ਛੱਡਦਾ। ਉਹ ਦਸਵੇਂ ਦਵਾਰ 'ਚ ਉਹਦੀ ਚਾੜ ਲੈਂਦਾ ਸੀ, ਉਹ ਤਾਕਤ ਸੀਗੀ। ਕ੍ਰਿਸ਼ਨ ਕਹਿੰਦਾ ਜੇ ਭੀਸ਼ਮ ਪਿਤਾਮਾ ਕਹਦੇ ਫੇਰ ਤਾਂ ਕਰ ਲੂੰਗੇ? ਕਹਿੰਦੇ ਹਾਂ। ਸਣੇ ਦਰੋਪਤਾ ਪੰਜੇ ਪਾਂਡੂ ਬਾਗੇ, ਕ੍ਰਿਸ਼ਨ ਦਾ ਉਹਦੇ ਪੈਰਾਂ ਕੰਨੀ ਖੜ੍ਹ ਗਿਆ, ਪਾਂਡੂ ਖੜ੍ਹ ਗਏ ਸਿਰ ਕੰਨੀ। ਜਦੋਂ ਉਹਨੇ ਕਿਹਾ, ਕਹਿੰਦਾ ਭੀਸ਼ਮ ਪਿਤਾਮਾ ਜੀ ਆਹ ਕਹਿੰਦਾ ਜਵਾਬ ਦਿੰਦੇ ਨੇ ਰਾਜ ਨਹੀਂ ਕਰਦੇ। ਜੋ ਅੱਖਾਂ ਖੋਲ੍ਹੀਆਂ ਕ੍ਰਿਸ਼ਨ ਦੇ ਦਰਸ਼ਨ ਹੋਏ। ਕਹਿੰਦਾ ਮਹਾਰਾਜ ਤੇਰੇ ਦਰਸ਼ਨਾਂ ਦੀ ਖਾਤਰ ਹੀ ਪਿਆ ਤੀ। ਕਹਿੰਦਾ ਆ ਜਾ, ਮੈਂ ਇਸੇ ਤਾਂ ਤੈਨੂੰ ਇਸੇ ਵਾਸਤੇ ਹੀ ਆਇਆ। ਉਹ ਕਹਿੰਦਾ ਵੀ ਰਾਜ ਕਰ ਲਓ। ਕਹਿੰਦੇ ਜੀ ਅਸੀਂ ਨਹੀਂ ਕਰਦੇ। ਕਹਿੰਦਾ ਨਹੀਂ ਕਰ ਲਓ। ਜਿਹੜਾ ਦੁਰਯੋਧਨ ਸੀ, ਇਹਨੂੰ ਬੰਦ ਕਰ ਦੇ। ਕਹਿੰਦਾ ਜਿਹੜਾ ਦੁਰਯੋਧਨ ਸੀ ਬੜਾ ਪਾਪੀ ਬੰਦਾ ਸੀ, ਬੜਾ ਖੋਟੀ ਨੀਤ ਵਾਲਾ ਸੀ। ਭਾਈ ਦਰੋਪਦਾ ਹੱਸ ਪਈ ਕੋਲੇ ਖੜੀ। ਉਹ ਕਹਿੰਦਾ ਬੇਟਾ ਮੈਂ ਜਾਣ ਗਿਆ ਤੂੰ ਕਿਵੇਂ ਹੱਸੀ ਐ। ਕਹਿੰਦੀ ਮੈਂ ਹੱਸੀ ਆਂ ਵੀ ਅੱਜ ਤਾਂ ਤੂੰ ਕਹਿੰਦਾ ਉਹ ਬੜਾ ਪਾਪੀ ਸੀ, ਕਹਿੰਦੀ ਜਿੱਦਣ ਮੇਰੇ ਚੀਰ ਲਹਿੰਦੇ ਤੂੰ ਤੂੰ ਵਿੱਚ ਬੈਠਾ ਸੀ ਸਭਾ ਦੇ, ਤੂੰ ਕਿਉਂ ਨਾ ਰੋਕਿਆ, ਤੂੰ ਸੈਨਾਪਤੀ ਜਰਨੈਲ ਤੀ ਵੱਡਾ ਫੌਜ ਦਾ। ਉਹ ਕਹਿੰਦਾ ਪੁੱਤ ਜੇ ਬੰਦਾ ਕਪਟੀ ਬੰਦੇ ਦੀ ਰੋਟੀ ਖਾ ਲੈਣਾ ਅੱਠ ਪਹਿਰੋਂ ਭਾਜਣ ਨਹੀਂ ਕਰ ਸਕਦਾ। ਬਾਕੀ ਸੱਚੀ ਗੱਲ ਆ, ਗੋਡਣ ਵੇਲੇ ਚੀਜ਼ ਦਾ ਮੈਂ ਪ੍ਰੈਕਟੀਕਲ ਤਜਰਬਾ ਕਰਿਆ, ਜਦੋਂ ਗੁੱਡਦੇ ਵੱਢਦੇ ਹੁੰਦੇ ਲੋਕਾਂ ਦੇ ਜਾਂਦੇ ਹੁੰਦੇ, ਕਿਸੇ ਬੁੜੀ ਦਾ ਤਾਂ ਐਸਾ ਭੋਜਨ ਹੁੰਦਾ ਭਾਵੇਂ ਖਾ ਕੇ ਸਾਰਾ ਦਿਨ ਆਨੰਦ 'ਚ ਹੀ ਲੰਘਦਾ। ਕਿਸੇ ਕਿਸੇ ਦਾ ਜੋ ਰੋਟੀ ਖਾ ਲੈਂਦੀ ਤੂੰ ਵਾਲਾ ਸਾਰਾ ਦਿਨ ਮਚੂ ਸੜੂ ਦਿਲ ਕਰੀ ਜਾਂਦਾ। ਬਾਕੀ ਮੈਂ ਕਿਹਾ ਠੀਕ ਆ। ਅੱਗੇ ਤਾਂ ਹੁਣ ਜਦੋਂ ਸਾਡੀਆਂ ਬੁੜੀਆਂ ਹੁੰਦੀਆਂ ਪੁਰਾਣੀਆਂ, ਜਦੋਂ ਪੇੜਾ ਤੋੜਦੀਆਂ ਵਾਹਿਗੁਰੂ ਸਤਨਾਮ, ਹੁਣ ਤਾਂ ਇਹ ਨਹੀਂ ਪਤਾ ਮੈਲ 'ਚ ਗਾਣਾ ਚੱਲਦਾ ਵੀ ਕਿਹੜਾ ਵਾਹਿਗੁਰੂ ਦਾ ਨਾਂ ਲੈਣਾ। ਹੁਣ ਵਾਹਿਗੁਰੂ ਤਾਂ ਹੀ ਤਾਂ ਸਾਡੇ ਦੇ ਅੰਦਰ ਭੜਕਣਾ ਹੈ।
ਸਾਡੇ 'ਚ ਭੜਕਣਾ ਹੀ ਇਸੇ ਕਰਕੇ ਆ, ਉਦੋਂ ਲੋਕ ਕਿਉਂ ਸਾਧਾਂ ਵਰਗੇ ਸੀ? ਜਦੋਂ ਕਿਸੇ ਮਾਈ ਨੇ ਕੋਈ ਵੀ ਕੰਮ ਕਰਨਾ, ਰੋਟੀ ਲਾਉਣੀ ਆ, ਪਹਿਲਾਂ ਉਹਨੇ ਵਾਹਿਗੁਰੂ ਦਾ ਨਾਮ ਲੈਣਾ, ਫਿਰ ਰੋਟੀ ਪਾਉਣੀ। ਤੇ ਹੁਣ ਤਾਂ ਵਾਹਿਗੁਰੂ ਭੁੱਲ ਹੀ ਗਏ, ਫਿਰ ਸਾਡੇ ਅੰਦਰ ਕਪਟ ਹੀ ਭਰੂਗਾ। ਉਹ ਕਹਿੰਦਾ ਵੀ ਮੈਂ ਦੁਰਯੋਧਨ ਦਾ ਛੇ ਮਹੀਨੇ ਅੰਨ ਖਾ ਲਿਆ, ਮੇਰੀ ਬੁੱਧੀ ਭ੍ਰਿਸ਼ਟ ਹੋਈ ਤੀ, ਮੈਨੂੰ ਐ ਨਹੀਂ ਸੀ ਪਤਾ ਵੀ ਪਾਪ ਹੋ ਰਿਹਾ ਕਿ ਪੁੰਨ ਹੋ ਰਿਹਾ ਹੈ। ਦਰੋਪਦਾ ਨੂੰ ਕਹਿੰਦਾ ਬੇਟਾ ਮੈਨੂੰ ਉਸ ਟਾਈਮ ਮੇਰੀ ਬੁੱਧੀ ਐਡੀ ਭ੍ਰਿਸ਼ਟ ਸੀ, ਮੈਨੂੰ ਇਹ ਨਹੀਂ ਸੀ ਵੀ ਤੇਰੇ ਨਾਲ ਜ਼ੁਲਮ ਹੋਈ ਜਾਂਦਾ, ਤੁਸੀਂ ਰਾਜ ਕਰ ਲਓ। ਕਹਿੰਦੇ ਜੀ ਚੰਗਾ। ਫਿਰ ਕ੍ਰਿਸ਼ਨ ਕਹਿੰਦਾ ਵੀ ਐਂ ਕਰੋ, ਰਾਜ ਤਾਂ ਕਰਨਾ ਹੈ। ਕਹਿੰਦਾ ਬਾਲਮੀਕ ਆਪਣੇ ਜੱਗ 'ਚ ਚਾਹੀਦਾ। ਉਹਨਾਂ ਟਾਈਮਾਂ ਦੇ ਵਿੱਚ ਬਾਲਮੀਕ ਅਵਤਾਰ ਆਏ ਸੀਗੇ ਮਜਬੀ ਸਿੰਘਾਂ ਦੇ ਬਿਆਦਰੀ ਚੋਂ। ਜਾਤੀਆਂ ਨੇ ਸਾਡੀਆਂ ਬਣਾਈਆਂ, ਜਾਤੀ ਤਾਂ ਪਰਮਾਤਮਾ ਦੇ ਘਰੇ ਤਾਂ ਕੋਈ ਜਾਤੀ ਨਹੀਂ, ਤਾਂ ਇੱਥੇ ਮਨੋ ਸਿਮਰਨ ਦੀ ਮਨਾਤੀਆਂ, ਅਕਾਲ ਪੁਰਖ ਕੋਲੇ ਕੋਈ ਜਾਤ ਨਹੀਂ। ਕਹਿੰਦੇ ਜੀ ਚੰਗਾ। ਕ੍ਰਿਸ਼ਨ ਕਹਿਣ ਲੱਗਿਆ ਡਿਊਟੀਆਂ ਲਾਓ। ਧਰਮ ਪੁੱਤਰ ਨੂੰ ਕਹਿੰਦੇ ਵੀ ਤਾਂ ਦਾਨ ਦਿਆ ਕਰਨਾ, ਜਦੋਂ ਰੋਟੀ ਖਾ ਕੇ ਜਾਂਦੇ ਨਾ ਉਦੋਂ ਫਿਰ ਉਹ ਪੈਸੇ ਦਿੰਦੇ।
ਹੂੰ
ਕਹਿੰਦਾ ਵੀ ਠੀਕ ਆ। ਆਖੇ ਭੀਮ ਸੈਨ ਦੀ ਬਰਤਨ ਦੇ, ਉਹ ਕਹਿੰਦਾ ਰਹਿਣ ਦੇ, ਅੱਧੇ ਭੁੱਖੇ ਠਾ ਦਿਆ ਕਰੂ ਲੋਕਾਂ ਨੂੰ ਇਹ, ਇਹਨੂੰ ਨੀ, ਇਹ ਕਹਿੰਦਾ ਰੁੱਖਾ ਬੋਲਦਾ, ਇਹਨੂੰ ਨਹੀਂ ਲਾਉਣਾ ਇੱਧਰ। ਕ੍ਰਿਸ਼ਨ ਕਹਿੰਦਾ ਇਹਨੂੰ ਨਹੀਂ ਲਾਉਣਾ ਇੱਥੇ।
ਹੂੰ
ਕਹਿੰਦੇ ਬਾਹਲਾ ਕਰਦੇ ਇਹਨੂੰ ਭਾਂਡੇ ਰੱਖਣ ਤੇ ਲਾ ਦਿਓ, ਇਹਨੂੰ ਰੋਟੀ ਵਰਤਾਉਣ ਨਹੀਂ ਲਾਉਣਾ। ਕਹਿੰਦਾ ਰੁੱਖਾ ਹੈ, ਇਹ ਤਾਂ ਰੁੱਖਾ ਬੋਲੂ ਅਗਲੇ ਨੂੰ। ਕਹਿੰਦੇ ਚੱਲ ਠੀਕ ਹੈ ਜੀ। ਧਰਮ ਪੁੱਤਰ ਨੂੰ ਪ੍ਰਸਾਦੇ, ਦਰੋਪਦਾ ਨੂੰ ਕਹਿੰਦਾ ਤੈਂ ਭੋਜਨ ਬਣਾ ਕੇ ਆਪ ਭੋਜ ਬਣਾਇਆ ਕਰਨਾ। ਦਰੋਪਦਾ ਨੂੰ ਬਰਸੀ ਵੀ ਜੇ ਭੋਜਨ ਬਣਾਉਂਦੇ ਨੇ ਮੁੱਕਦਾ ਨਹੀਂ ਸੀ ਲੰਗਰ। ਕਹਿੰਦੀ ਜੀ ਠੀਕ ਆ। ਤੇ ਕ੍ਰਿਸ਼ਨ ਕਹਿੰਦਾ ਵੀ ਮੈਂ ਆਏ ਗਿਆ ਦੇ ਪੈਰ ਧੋਇਆ ਕਰੂੰਗਾ, ਮੇਰੀ ਇਹ ਡਿਊਟੀ ਹੈ। ਕਹਿੰਦੇ ਨਾ ਮਾਰਾ, ਕਹਿੰਦਾ ਨਾ ਵੀ ਡਿਊਟੀ ਮੈਂ ਇਹ ਕਰੂੰਗਾ। ਜਾਓ ਕਹਿੰਦਾ ਬਾਲਮੀਕ ਨੂੰ ਸੁਨੇਹਾ ਲਾ ਕੇ ਆਓ ਵੀ ਸਾਡੇ ਜੱਗ 'ਚ ਆਵੇ। ਭੀਮ ਸਿੰਘ ਕਹਿੰਦਾ ਮੈਂ ਜਾਣਾ। ਉਹ ਅਰਜਨ ਨੂੰ ਕਹਿੰਦਾ ਇਹਨੂੰ ਕਿਉਂ ਭੇਜਤਾ? ਕਹਿੰਦਾ ਜੀ ਕਿਉਂ? ਕਹਿੰਦਾ ਇਹ ਇਹਦਾ ਜਾਉਂਦਾ ਹੋਇਆ ਤਾਂ ਵੀ ਹਟਾ ਦੂ।
ਹੂੰ
ਬਾਗ ਗਿਆ ਵੀ ਵਾਲਮੀਕ ਨੇ ਆ ਵੀ ਪਾਂਡੋ ਪੁੱਤਰ ਕਿਵੇਂ ਆਏ? ਕਹਿੰਦਾ ਜੀ ਸਾਡੇ ਸਵੇਰੇ ਜਾਗਾ ਆਇਓ ਨਾ ਮਹਾਰਾਜ ਨਾਲ ਲੈਣ ਦੇਣ ਕੁਛ ਵੀ ਨਹੀਂ ਕਿਹਾ।
ਹੂੰ
ਕਹਿੰਦਾ ਸਾਡੇ ਜੱਗ 'ਚ ਆਇਓ ਜੀ ਸਵੇਰੇ। ਉਹ ਕਹਿੰਦਾ ਆ ਜਾਂਗੇ, ਪਰ ਇੰਨੀ ਗੱਲ ਆ ਮੈਨੂੰ ਸੌ ਸਮੇਤ ਜੱਗ ਦਾ ਪਹਿਲਾਂ ਫਲ ਪਾ ਦੇ ਮੇਰੀ ਝੋਲੀ 'ਚ।
ਹੂੰ
ਕਹਿੰਦਾ ਹੈ ਤਾਂ ਪਹਿਲਾਂ ਵੀ ਨਹੀਂ ਕਰਿਆ, ਮੈਂ ਤੇਰੀ ਝੋਲੀ 'ਚ ਕਿੱਥੋਂ ਪਾ ਦਿਆਂ।
ਹੂੰ
ਮੁੜਿਆ ਆਇਆ ਭਾਈ। ਕ੍ਰਿਸ਼ਨ ਕਹਿੰਦਾ ਕਿਉਂ? ਕਹਿੰਦਾ ਯਾਰ ਉਹ ਤਾਂ ਆਕੜ ਕਰਨੀ ਬੜਾ, ਤਾਂ ਪਹਿਲੀ ਸੌ ਜੱਗ ਦਾ ਮੰਗਦਾ ਜੀ। ਕਹਿੰਦਾ ਕਿੱਥੇ ਜੱਗ ਤਾਂ ਆਪਾਂ ਪਹਿਲਾਂ ਕਰਦੇ ਆ।
ਹੂੰ
ਕਹਿੰਦਾ ਮੈਂ ਤਾਂ ਪਹਿਲਾਂ ਹੀ ਅਰਜਨ ਨੂੰ ਕਿਹਾ ਸੀ ਵੀ ਇਹ ਕਿਉਂ ਭੇਜਤਾ। ਫਿਰ ਅਰਜਨ ਕਹਿੰਦਾ ਜੀ ਮੈਂ ਜਾਵਾਂ? ਕਹਿੰਦਾ ਜਾ। ਅਰਜਨ ਗਿਆ। ਅਰਜਨ ਜਾ ਕੇ ਕਹਿੰਦਾ ਮਹਾਰਾਜ ਜੀ ਸਾਡੇ ਜੱਗ ਹੈ, ਤੁਸੀਂ ਜੱਗ 'ਚ ਆਇਓ। ਕਹਿੰਦਾ ਹਾਂ, ਪਹਿਲਾਂ ਪਾਂਡੋ ਭੀਮ ਵੀ ਆਇਆ ਸੀ, ਪਰ ਮੈਨੂੰ ਪਹਿਲਾਂ ਸੌ ਜੱਗ ਸਮੇਤ ਦਾ ਫਲ ਦਿਓ ਫਿਰ ਜਾਊਂ। ਅਰਜਨ ਕਹਿੰਦਾ ਮਹਾਰਾਜ ਇਹ ਜੱਗ ਤਾਂ ਅਸੀਂ ਪਹਿਲੇ ਹੀ ਕਰਨ ਲੱਗੇ ਆਂਗੇ। ਕਹਿੰਦਾ ਫੇਰ ਨਹੀਂ ਮੈਂ ਜਾਂਦਾ। ਫਿਰ ਉਹ ਵੀ ਮੁੜਿਆ ਆ। ਫਿਰ ਕ੍ਰਿਸ਼ਨ ਨੂੰ ਦਰੋਪਦਾ ਕਹਿੰਦੀ ਮਹਾਰਾਜ ਜੇ ਹੁਕਮ ਹੈ ਮੈਂ ਵਗ ਜਾ। ਕਹਿੰਦਾ ਜਾ। ਭਈ ਦਰੋਪਦਾ ਨੰਗੇ ਪੈਰੀਂ ਗਈ, ਜਾ ਕੇ ਨਮਸਕਾਰ ਕਰੀ। ਕਹਿੰਦਾ ਆਓ ਮਾਤਾ। ਕਹਿੰਦੀ ਮਹਾਰਾਜ ਸਾਡੇ ਜੱਗ 'ਚ ਤੁਸੀਂ ਆਇਓ ਜ਼ਰੂਰ।
ਕਹਿੰਦਾ ਅੱਗੇ ਪਾਂਡੂ ਵੀ ਆ ਕੇ ਗਏ ਨੇ ਤੇ ਤੂੰ ਮੈਨੂੰ ਸੌ ਸਮੇਤ ਜੱਗ ਦਾ ਫਲ ਦੇ ਦੇ, ਫਿਰ ਮੈਂ ਆ ਜੂ। ਦਰੋਪਦਾ ਕਹਿੰਦੀ ਮਹਾਰਾਜ ਮੈਂ ਵੇਦ ਸ਼ਾਸਤਰਾਂ ਸੁਣਦੀ ਹਾਂ ਤੇ ਗੁਰਬਾਣੀ ਵੀ ਕਹਿੰਦੀ ਹੈ ਵੀ ਜੇ ਕਿਸੇ ਮਹਾਤਮਾ ਕੋਲੇ ਜਾਈਏ ਇੱਕ ਕਦਮ ਦਾ ਸੌ ਸਮੇਤ ਜੱਗ ਦਾ ਫਲ ਮਿਲਦਾ। ਕਹਿੰਦੀ ਹਸਤਨਾਪੁਰੀ ਤੋਂ ਮੇਰੀਆਂ ਕਰਮਾਂ ਗਿਣਨਾ ਕਿੰਨੀਆਂ ਹੋ ਗਈਆਂ, ਤੇ ਕਹਿੰਦੀ ਸੌ ਦਾ ਰੱਖ ਕੇ ਬਾਕੀ ਮੇਰੀ ਝੋਲੀ 'ਚ ਪਾ ਦੇ, ਚੱਲਣਾ ਤੇਰੀ ਮਰਜ਼ੀ ਹੈ, ਨਹੀਂ ਚੱਲਣਾ ਤਾਂ ਤੇਰੀ ਮਰਜ਼ੀ ਹੈ। ਉੱਠ ਕੇ ਨਾਲ ਤੁਰ ਪਿਆ। ਆਇਆ ਭਾਈ, ਕ੍ਰਿਸ਼ਨ ਨੇ ਕਿਹਾ ਸੀ, ਐਂ ਟੱਲ ਬਣਾ ਬੰਨਿਆ ਸੀ ਵੀ ਟੱਲ ਵੱਜੂ ਜੇ ਸਮੇਤ ਜੱਗ ਪੂਰਾ ਹੋ ਗਿਆ। ਕਹਿੰਦੇ ਠੀਕ ਹੈ। ਕਹਿੰਦਾ ਵੀ ਕਿਸੇ ਬੰਦੇ ਨੇ ਜਾਤੀ ਨਹੀਂ ਪਰਖਣੀ ਕਿਸੇ ਦੀ, ਉਹਨੂੰ ਪਤਾ ਸੀ ਵੀ ਇਹਨਾਂ ਇਹਨਾਂ ਦੇ ਵਿੱਚ ਹੰਕਾਰ ਵਾਲਾ। ਤੇ ਪੰਗਤਾਂ ਲੱਗ ਗਈਆਂ ਭਾਈ। ਜਦੋਂ ਵਾਲਮੀਕ ਜਾਏ, ਹੋਰ ਤਾਂ ਮੇਰੇ ਵਰਗੇ ਕ੍ਰਿਸ਼ਨ ਮੂਹਰੇ ਲੱਤਾਂ ਕਰ ਦਿਆ ਕਰਨ, ਉਹ ਧੋ ਦਿਆ ਕਰੇ। ਹੁਣ ਵਾਲਮੀਕ ਨੂੰ ਪਤਾ ਸੀ ਵੀ ਇਹ ਤਾਂ ਰੱਬ ਕਹਾਉਂਦਾ ਪੂਰਾ ਇਸ ਟਾਈਮ ਦਾ। ਜੋ ਵਾਲਮੀਕ ਕੰਨੀ ਗਿਆ, ਉਹਨੇ ਹੱਥ ਫੜ ਲਿਆ, ਕਹਿੰਦਾ ਮਹਾਰਾਜ ਇਹ ਕੰਮ ਨਾ ਕਰੋ ਤੁਸੀਂ, ਮੈਂ ਆਪਦੇ ਚਰਨ ਆਪ ਧੋਊਂ। ਤੇ ਉਹਦੇ ਵਾਸਤੇ ਸਿੰਘਾਸਣ ਬਣਾਇਆ ਸੀ। ਕਹਿੰਦਾ ਇੱਥੇ ਬੈਠੋ। ਕਹਿੰਦਾ ਨਹੀਂ ਮਹਾਰਾਜ, ਮੈਂ ਭੁੰਜੇ ਪੰਗਤ 'ਚ ਬੈਠੂੰ, ਤੁਸੀਂ ਬੈਠੋ ਇੱਥੇ। ਉਹਨੇ ਪਰਖ ਕਰੀ ਵੀ ਇਹ ਤਾਂ ਰੱਬ ਹੈ, ਜਿਹੜੇ ਮੇਰੇ ਤੇਰੇ ਵਰਗੇ ਦੂਜੇ ਲੰਡੂ ਜੇ ਸਾਧ ਸੀ ਉਹ ਤਾਂ ਮੂਹਰੇ ਕੋਈ ਪੈਰ ਕਰ ਦਿਆ ਕਰਨ। ਉਹ ਦਰੋਪਦਾ ਨੇ ਜਦੋਂ ਚੰਗੇ ਪਦਾਰਥ ਬਣਾ ਕੇ ਥਾਲੀ ਮੂਹਰੇ ਧਰੀ ਲਿਆ ਕੇ, ਉਹਨੇ ਸਾਰੇ ਪਦਾਰਥ ਇਕੱਠੇ ਕਰ ਲਏ। ਦਰੋਪਦਾ ਕਹਿੰਦੀ ਉਹੀ ਕਹਿੰਦੀ ਮਜਬੂਰ ਹੈਗਾ ਨਾ, ਮੇਰੇ ਚੀਜ਼ਾਂ ਬਣਾਈਆਂ ਦਾ ਸਵਾਦ ਤਾਂ ਨਹੀਂ ਇਹਨੇ ਦੇਖਿਆ, ਮਨ 'ਚ ਘਿਣਾ ਹੋ ਗਈ। ਟੱਲ ਵੱਜਿਆ, ਥੋੜ੍ਹਾ ਹੀ ਵੱਜਿਆ। ਕਹਿੰਦੇ ਜੀ ਜੱਗ ਨਹੀਂ, ਕ੍ਰਿਸ਼ਨ ਕਹਿੰਦਾ ਜੱਗ ਤਾਂ ਸੰਪੂਰਨ ਨਹੀਂ ਹੋਇਆ। ਕਹਿੰਦੇ ਕੀ ਗੱਲ? ਕਹਿੰਦਾ ਕਿਸੇ ਬੰਦੇ ਨੂੰ ਸ਼ੱਕ ਪਈ ਹੈ। ਦਰੋਪਦਾ ਕਹਿੰਦੀ ਮਹਾਰਾਜ ਮੈਨੂੰ ਸ਼ੱਕ ਪੈ ਗਈ ਵੀ ਮੈਂ ਤਾਂ ਕਹਿੰਦੀ ਇੰਨੇ ਸੋਹਣੇ ਪਦਾਰਥ ਬਣਾਏ, ਕਹਿੰਦੀ ਉਹਨੇ ਸਾਰੇ ਇਕੱਠੇ ਕਰ ਲਏ, ਮੇਥੋਂ ਕਿਹਾ ਗਿਆ ਵੀ ਉਹੀ ਨੀਚ ਕੌਮ ਦਾ ਬੰਦਾ ਰਹਿ ਗਿਆ ਨਾ। ਕਹਿੰਦਾ ਤਾਂ ਤਾਂ ਗਲਤ ਆ ਕੰਮ, ਦੁਬਾਰੇ ਨਿਉਂਦਾ ਦਿਓ। ਕਹਿੰਦੇ ਮਹਾਰਾਜ ਵੀ ਸਵੇਰੇ ਫੇਰ ਜੱਗ ਹੈ। ਕਹਿੰਦਾ ਆ ਜਾਵਾਂਗੇ। ਆਏ ਭਾਈ, ਤੇ ਉਵੇਂ ਇੱਕ ਫਿਰ ਦਰੋਪਦਾ ਨੇ ਜੋ ਪ੍ਰਿਆ ਉਹਨੇ ਸਾਰਾ ਫੇਰ ਇਕੱਠੇ ਕਰ ਲਏ। ਜੱਗ ਖੜਕ, ਉਹ ਖੜਕ ਗਿਆ ਟੱਲ ਪੂਰਾ ਵੀ ਜੱਗ ਸੰਪੂਰਨ ਹੋ ਗਿਆ। ਕ੍ਰਿਸ਼ਨ ਕਹਿੰਦਾ ਹੁਣ ਤੂੰ ਵਾਲਮੀਕ ਨੂੰ ਖੜਾ ਲੈ, ਜਾਣ ਨਾ ਦੇਈਂ। ਉਹ ਕਹਿੰਦੀ ਮਹਾਰਾਜ ਜਾਇਓ ਨਾ, ਦਸ ਮਿੰਟ ਬੈਠੋ ਗੱਲਾਂ ਕਰਾਂਗੇ। ਉਹ ਕਹਿੰਦਾ ਲੈ ਬੇਟਾ ਬਹਿ ਜਾਂਦੇ ਆ। ਕਹਿੰਦਾ ਹੁਣ ਪੁੱਛ ਜਿਹੜੀ ਤੈਨੂੰ ਸ਼ੱਕ ਹੋਈ ਸੀ ਇਹ ਚੀਜ਼ ਦੀ। ਉਹ ਕਹਿੰਦਾ ਹਾਂ ਬੇਟਾ ਦੱਸ। ਉਹ ਕਹਿੰਦੀ ਮਹਾਰਾਜ ਵੀ ਜਦੋਂ ਮੈਂ ਤੁਹਾਨੂੰ ਪਹਿਲੇ ਦਿਨ ਭੋਜਨ ਪਾਇਆ, ਤੁਸੀਂ ਸਾਰਾ ਭੋਜਨ ਰਲਾ ਕੇ ਖਾ ਲਿਆ, ਮੇਰੇ ਮਨ 'ਚ ਸ਼ੰਕਿਆ ਹੋ ਗਈ, ਮੈਂ ਤੁਹਾਡੀ ਜਾਤ ਪਰਖ ਬੈਠੀ। ਕਹਿੰਦਾ ਬੇਟਾ ਮੈਂ ਭਗਵਾਨ ਨੂੰ ਵੀ ਭੋਗ ਲਵਾਉਣਾ ਸੀ, ਮੈਂ ਕੱਲਾ ਕੱਲਾ ਲਵਾਉਂਦਾ ਹੱਥ ਜੂਠਾ ਹੁੰਦਾ ਸੀ, ਮੂੰਹ ਜੂਠਾ ਹੋ ਗਿਆ, ਇੱਕ ਬੁਰਕੀ ਪਾਏ ਤੋਂ ਦੂਜੀ ਵਾਰ ਤਾਂ ਕਹਿੰਦਾ ਮੂੰਹ ਜੂਠਾ ਸੀ। ਕਹਿੰਦਾ ਇਸ ਕਰਕੇ ਕਹਿੰਦੀ ਲੱਗ ਗਿਆ, ਕ੍ਰਿਸ਼ਨ ਨੇ ਮੂੰਹ ਟੱਟ ਕੇ ਦਿਖਾਤਾ ਬੁਰਕੀ ਪਈ ਅੰਦਰ। ਤਾਂ ਹੀ ਸਿਆਣੇ ਕਹਿੰਦੇ ਆ ਵੀ ਜਦੋਂ ਰੋਟੀ ਖਾਣੇ ਨਾ ਆਪਣੇ ਘਰੇ ਵੀ ਕਿਹੜਾ ਵਾਹਿਗੁਰੂ ਦਾ ਨਾਂ ਲੈ ਲਓ ਸੁੱਚੇ ਹੱਥੀਂ, ਪਰਮਾਤਮਾ ਦਾ ਨਾਮ ਲੈ ਵੀ ਦਿੱਤਾ ਤਾਂ ਉਸੇ ਨੇ, ਆਪਣੀ ਦਾ ਕੀ ਜ਼ਰੂਰਤ ਹੈ ਵੀ ਇਹ ਤੇਰਾ ਦਿੱਤਾ ਹੋਇਆ ਹੈ। ਉਹ ਦਰੋਪਦਾ ਨੂੰ ਕ੍ਰਿਸ਼ਨ ਕਹਿੰਦਾ, ਕਹਿੰਦਾ ਬੇਟਾ ਇਹ ਅਸੂਲ ਹੈ ਵੀ ਜਦੋਂ ਕੋਈ ਭੋਜਨ ਖਾਣਾ ਪਹਿਲੀ ਬੁਰਕੀ ਤੋੜ ਵੇਲੇ ਪਰਮਾਤਮਾ ਦਾ ਨਾਮ ਲੈਣਾ, ਭੋਗ ਲੱਗੂਗਾ। ਕਹਿੰਦਾ ਜੇ ਅੰਦਰ ਵਧੀਆ ਜੇ ਡੱਕਿਆ ਸ਼ਰਾਬ ਦਾ ਫੇਰ ਤਾਂ ਕੋਈ ਨਹੀਂ ਲਾਉਂਦਾ, ਫਿਰ ਤਾਂ ਪਰਮਾਤਮਾ ਦਸ ਕਿੱਲੇ ਪਰਾਂ ਹੀ ਲੰਘ ਜੂ।
ਉਹਦੇ 'ਚ ਵਾਸਨਾ ਆਉਂਦੀ ਹੋਈ ਕਿ ਨਹੀਂ? ਤੇ ਵੀ ਇਸ ਕਰਕੇ ਵੀ ਭੋਜਨ ਖਾਣ ਵੇਲੇ ਤੇ ਰੋਟੀ ਪਕਾਉਣ ਵੇਲੇ ਤਾਂ ਮੇਰਾ ਪ੍ਰੈਕਟੀਕਲ ਤਜਰਬਾ ਕਰਿਆ। ਇੱਕ ਬੰਦੇ ਦਾ ਮੈਂ ਨਾਉਣ ਲਿਆ, ਜਿੱਦਣ ਅਸੀਂ ਉਹਦਾ ਦੇ ਵਗ ਜਾਂਦੇ, ਮੈਂ ਕਹਿੰਦਾ ਭਾਂਦਾ ਅੱਜ ਨਹੀਂ ਦਿਨ ਲੰਘਣਾ ਵਧੀਆ ਸੱਚੀ।
ਅੱਕ ਕੇ ਬਣਾਉਣੀ ਆ।
ਹਾਂ ਜੀ, ਬਸ ਇੱਕ ਦਿਨ ਮਸੀ ਪੂਰਾ ਕਰਦੇ, ਵਿੱਚ ਵਿੱਚ ਇੰਨਾ ਆਨੰਦ ਨਾ ਪਾਇਆ ਦਿਨ ਲੰਘਦਾ। ਉਹ ਵਾਕਈ ਭੋਜਨ 'ਚ ਇਹ ਚੀਜ਼ ਪੱਕਦੀ ਆ ਵੀ ਪਰਮਾਤਮਾ ਦਾ ਨਾਮ ਲੈ ਕੇ ਰੋਟੀ ਲਾਉਣੀ, ਵਾਹਿਗੁਰੂ ਕਹਿ ਕੇ ਰੋਟੀ ਲਾਉਣੀ। ਬਾਹਲੀਆਂ ਬੁੱਢੀਆਂ ਤਾਂ ਆਟਾ ਗੁੰਨਦੀਆਂ ਵੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੀਆਂ। ਹੂੰ ਆਪੇ ਉਹਦੇ ਵਿੱਚ ਅੰਮ੍ਰਿਤ ਬਣ ਜਾਂਦਾ ਉਹ ਉਸ ਅੰਨ ਦਾ। ਜੇ ਹੁਣ ਕਪਟ 'ਚ ਲੜਦੀਆਂ ਭਿੜਦੀਆਂ ਨੇ ਰੋਟੀ ਲਾਈ ਆ, ਕੋਈ ਨਹੀਂ ਭਜਨ ਕਰ ਸਕਦਾ, ਬੈਠਣ ਨਹੀਂ ਦਿੰਦਾ ਭਜਨ ਤੇ ਉਹ। ਚਲੋ ਜੀ, ਬਹੁਤ ਧੰਨਵਾਦ ਭਾਈ। ਜਿਹੜੀ ਇਹ ਅਸੀਂ ਜਿੰਨੀਆਂ ਕੁ ਸਾਖੀਆਂ ਪਾਈਆਂ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੇ ਕੋਈ ਗਲਤੀ ਫਲਤੀ ਰਹਿ ਗਈ ਹੋਵੇ ਤਾਂ ਮਾਫ ਕਰਨਾ। ਚੈਨਲ ਵਾਲੇ ਵੀਰਾਂ ਨੂੰ ਬਹੁਤ ਧੰਨਵਾਦ, ਜਿਹੜੇ ਸਰੋਤੇ ਮੇਰੇ ਕੋਲ ਬੈਠੇ ਨੇ ਨੌਜਵਾਨ, ਇਹਨਾਂ ਦਾ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।